ਓ ਵਿੱਕੀ।
ਹਾਂ, ਦੱਸ।
ਮੈਨੂੰ ਲੱਗਦਾ ਕਿ ਕੱਲ ਜਦੋਂ ਤੂੰ ਮੁੰਡਿਆਂ ਦੇ ਵਿੱਚ ਫਿਰਨ ਦਿਆ ਹਨਾ, ਮੈਂ ਮਾਰਿਆ ਸੀ ਤੈਨੂੰ ਦੌਕਾ ਤੇ ਤੂੰ ਉਹ ਗੱਲ ਦਾ ਗੁੱਸਾ ਕਰ ਗਿਆ।
ਉਹ ਨਹੀਂ ਭਰਾਵਾ, ਤੈਨੂੰ ਵਹਿਮ ਆ। ਉਹ ਤੂੰ ਤੇ ਮੈਂ ਵੱਡਾ ਭਰਾ ਵਾਂ, ਉਹ ਮੈਂ ਤੇਰੀ ਗੱਲ ਦਾ ਕਿਉਂ ਗੁੱਸਾ ਕਰੂੰਗਾ? ਵੈਸੇ ਵੀ ਜਿਹੜੇ ਵੱਡੇ ਭਰਾ ਹੁੰਦੇ ਆ ਨਾ, ਉਹ ਬਾਪੂ ਦੇ ਸਮਾਨ ਹੁੰਦੇ ਆ। ਉਹ ਬਾਪੂ ਦੀ ਸਮਾਨ ਨੂੰ ਗੱਲ ਛੱਡ, ਮੈਂ ਤਾਂ ਤੈਨੂੰ ਆਪਣਾ ਬਾਪੂ ਹੀ ਸਮਝਦਾ ਭਰਾਵਾ, ਨਹੀਂ ਗੁੱਸਾ ਕੀਤਾ। ਆ ਲੈ, ਮੇਰੇ ਬਾਪੂ ਦਾ ਫੋਨ ਵੀ ਆ ਹੀ ਗਿਆ ਈ। ਹੈਲੋ, ਹਾਂ ਬਾਪੂ। ਉਹ ਯਾਰ ਕੁਝ ਨਹੀਂ, ਆ ਗੋਪੀ ਦੇ ਕੋਲ ਖਲੋਤਾ ਈ, ਆ ਗਿਆ ਬਸ। ਹੁਣ ਤੂੰ ਕਾਹਤੋਂ ਸੋਚਾਂ 'ਚ ਪੈ ਗਿਆ ਵਾ?
ਸੋਚਾਂ 'ਚ ਮੈਂ ਇਸ ਗੱਲੋਂ ਪਿਆ ਵਾਂ ਕਿ ਮੈਂ ਤੇ ਇੱਥੇ ਖਲੋਤਾ ਵਾਂ ਤੇ ਤੈਨੂੰ ਕਿਹਦਾ ਫੋਨ ਆਈ ਜਾਂਦਾ?
ਉਹ ਭਰਾਵਾ, ਮੇਰੇ ਰੀਅਲ ਬਾਪੂ ਦਾ ਫੋਨ ਏ।
ਤੇ ਫਿਰ ਮੈਨੂੰ ਬਾਪੂ ਕਿਉਂ ਕਿਹਾ ਈ?